ਬਾਲੀਵੁੱਡ ਅਦਾਕਾਰ ਰਣਵੀਰ ਸਿੰਘ ਦੀ ਆਉਣ ਵਾਲੀ ਫਿਲਮ ਧੁਰੰਧਰ ਦੀ ਰਿਲੀਜ਼ ਤੋਂ ਪਹਿਲਾਂ ਹੀ ਪੰਜਾਬ ਵਿੱਚ ਇਸ ਦਾ ਵਿਰੋਧ ਸ਼ੁਰੂ ਹੋ ਗਿਆ ਹੈ। ਫਰੀਦਕੋਟ ਵਿੱਚ ਕਈ ਸਥਾਨਕ ਆਗੂਆਂ ਨੇ ਫਿਲਮ ਦਾ ਰੋਸ ਪ੍ਰਦਰਸ਼ਨ ਕਰਦੇ ਹੋਏ ਦਾਅਵਾ ਕੀਤਾ ਕਿ ਫਿਲਮ ਦੇ ਕੁਝ ਸੀਨਜ਼ ਅਤੇ ਸਮੱਗਰੀ ਨਾਲ ਪੰਜਾਬ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਸਕਦੀ ਹੈ। ਰੋਸ ਕਰ ਕਰ ਰਹੇ ਆਗੂਆਂ ਨੇ ਇਕੱਠੇ ਹੋ ਕੇ ਨਾਅਰੇਬਾਜ਼ੀ ਕੀਤੀ ਅਤੇ ਫਿਲਮ ਨ- ਨਿਰਮਾਤਾ ਖਿਲਾਫ ਵਿਰੋਧ ਪ੍ਰਗਟਾਇਆ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਫਿਲਮ ਵਿੱਚੋਂ ਵਿਵਾਦਿਤ ਸਮੱਗਰੀ ਨਾ ਹਟਾਈ ਗਈ ਤਾਂ ਫਰੀਦਕੋਟ ਸਮੇਤ ਪੰਜਾਬ ਭਰ ਵਿੱਚ ਇਸ ਦੀ ਸਕਰੀਨਿੰਗ ਨਾ ਹੋਣ ਦਿੱਤੀ ਜਾਵੇਗੀ। ਆਗੂਆਂ ਨੇ ਫਿਲਮ ਸਰਟੀਫਿਕੇਸ਼ਨ ਬੋਰਡ ਨੂੰ ਅਪੀਲ ਕੀਤੀ ਕਿ ਰਿਲੀਜ਼ ਤੋਂ ਪਹਿਲਾਂ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾਵੇ ਅਤੇ ਪੰਜਾਬੀ ਸੱਭਿਆਚਾਰ ਨਾਲ ਜੁੜੇ ਕਿਸੇ ਵੀ ਸੰਵੇਦਨਸ਼ੀਲ ਪੱਖ ਨੂੰ ਨਜ਼ਰਅੰਦਾਜ਼ ਨਾ ਕੀਤਾ ਜਾਵੇ। ਦੂਜੇ ਪਾਸੇ ਫਿਲਮ ਦੇ ਨਿਰਮਾਤਾ ਵੱਲੋਂ ਅਜੇ ਤੱਕ ਵਿਰੋਧ ਸੰਬੰਧੀ ਕੋਈ ਸਿੱਧਾ ਜਵਾਬ ਸਾਹਮਣੇ ਨਹੀਂ ਆਇਆ। ਫਿਲਮ ਦੇ ਰਿਲੀਜ਼ ਪ੍ਰੋਗਰਾਮ ਅ, ਤੇ ਵੀ ਇਸ ਵਿਰੋਧ ਦਾ ਕਿੰਨਾ ਅਸਰ ਪਵੇਗਾ, ਇਹ ਅਜੇ ਕਹਿਣਾ ਮੁਸ਼ਕਲ ਹੈ, ਪਰ ਇਹ ਸਪਸ਼ਟ ਹੈ ਕਿ ਵਿਰੋਧ ਦੀ ਚਿੰਗਾਰੀ ਫਰੀਦਕੋਟ ਤੋਂ ਸ਼ੁਰੂ ਹੋ ਕੇ ਰਾਜ ਦੇ ਹੋਰ ਸ਼ਹਿਰਾਂ ਤੱਕ ਵੀ ਪਹੁੰਚ ਸਕਦੀ ਹੈ। ਹੁਣ ਦੇਖਣਾ ਇਹ ਹੈ ਕਿ ਫਿਲਮ ਦੀ ਰਿਲੀਜ਼ ਪੰਜਾਬ ਵਿੱਚ ਸੰਭਵ ਹੋ ਸਕਦੀ ਹੈ ਜਾਂ ਨਹੀਂ, ਕਿਉਂਕਿ ਵਿਰੋਧੀ ਸਪਸ਼ਟ ਤੌਰ ਤੇ ਕਹਿ ਰਹੇ ਨੇ ਕਿ ਉਹ ਆਪਣੀ ਆਵਾਜ਼ ਨੂੰ ਹੋਰ ਵੱਧ ਤੇਜ਼ ਕਰਨ ਲਈ ਤਿਆਰ ਹਨ। ਕੀ ਕਹਿੰਦੇ ਨੇ ਪ੍ਰਦਰਸ਼ਨਕਾਰੀ, ਆਓ ਦੇਖਦੇ ਹਾਂ ਇਸ ਰਿਪੋਰਟ ਵਿੱਚ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜੋ ਇਹ ਧੁਰੰਧਰ ਫਿਲਮ ਦੇ ਵਿੱਚ ਔਰੰਗਜ਼ੇਬ ਦਾ ਕਿਰਦਾਰ ਦਿਖਾਇਆ ਗਿਆ ਹੈ, ਇਹ ਸਿੱਖਾਂ ਤੇ ਮੁਸਲਮਾਨਾਂ ਦੇ ਵਿੱਚ ਨਵਾਂ ਪਾੜਾ ਪਾਉਣ ਦਾ ਕੰਮ ਕਰ ਰਹੇ ਹੈ। ਜਿਵੇਂ ਸਭ ਤੋਂ ਪਹਿਲਾਂ ਅਜੀਤ ਡੋਵਾਲ ਨੇ, ਜਿਹੜਾ ਗੁਰਦਾਸਪੁਰ ਐਸਐਸਪੀ ਸੀ, ਸਭ ਤੋਂ ਪਹਿਲਾਂ ਉਹਨੇ ਨੌਜਵਾਨਾਂ ਦੇ ਤਸ਼ੱਦਦ ਕਰਨਾ ਸ਼ੁਰੂ ਕੀਤਾ। ਉਸ ਤੋਂ ਬਾਅਦ ਅਜ਼ਰਾ ਆਲਮ ਨੇ, ਉਸ ਤੋਂ ਬਾਅਦ ਮੁਹੰਮਦ ਮੁਸਤਫੇ ਨੇ, ਕੇਪੀ ਸਿੰਘ ਗਿੱਲ ਨੇ, ਇਹਨਾਂ ਨੇ ਬਹੁਤ ਜ਼ਿਆਦਾ ਸਿੱਖ ਕੌਮ ਦੇ ਉੱਤੇ ਬਹੁਤ ਤਸ਼ੱਦਦ ਕੀਤਾ। ਜਿਵੇਂ ਹੁਣ ਗੋਇਲ ਹੈ, ਆਰਐਸਐਸ ਦਾ ਮੁਖੀ ਹੈ, ਫੜਿਆ ਵੀ ਗਿਆ ਹੈ, ਜਿਹਨੇ ਬਾਹਰਲੇ ਮੁਲਕਾਂ ਦੇ ਵਿੱਚ ਵੀ ਬਹੁਤ ਸਾਡਾ ਜਿਹੜੇ ਨੌਜਵਾਨ ਆ ਸਾਡੇ ਮਰਾਏ ਆ, ਮਰਾ ਰਿਹਾ ਤੇ ਉਹ ਮੰਨ ਰਿਹਾ। ਕੈਨੇਡਾ ਦੀ ਪਾਰਲੀਮੈਂਟ ਨੇ ਵੀ ਕਹਿਤਾ ਹੈ ਵੀ ਇਹ ਸਾਰਾ ਕੁਝ ਭਾਰਤੀ ਏਜੰਸੀਆਂ ਕਰਾ ਰਹੀਆਂ ਹੈ। ਪੰਨੂ ਦੇ ਉੱਤੇ ਵੀ ਜੋ ਕਾਤਲਾਨਾ ਹਮਲਾ ਕੀਤਾ ਗਿਆ ਸੀਗਾ, ਉਹਦੇ ਬਾਰੇ ਵੀ ਸਭ ਕੁਝ ਦੱਸਿਆ ਗਿਆ। ਅਸੀਂ ਇਹ ਫਿਲਮ ਨਹੀਂ ਚੱਲਣ ਦੇਣੀ, ਸਾਨੂੰ ਕੁਝ ਵੀ ਕਰਨਾ ਪਵੇ। ਅਸੀਂ ਪੰਜਾਬ ਸਰਕਾਰ ਨੂੰ, ਖਾਸ ਕਰਕੇ ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜੀ ਫਿਲਮ ਨਾ ਚਲਾਓ ਜੋ ਫਿਰਕਾ ਪ੍ਰਸਤੀ ਪੈਦਾ ਕਰੇ, ਜੋ ਫਿਰਕਾ ਪ੍ਰਸਤੀ ਪੈਦਾ ਕਰੇ। ਇਸ ਲਈ ਅਸੀਂ ਅੱਜ ਇਹਨਾਂ ਨੂੰ ਮੈਮੋਰੰਡਮ ਦੇ ਹੈ। ਅੱਜ ਹੀ ਇਹ ਫਿਲਮ ਚੱਲਣੀ ਹੈ, ਫਿਲਮ ਬੰਦ ਹੋਣੀ ਚਾਹੀਦੀ ਹੈ, ਕਿਤੇ ਨਹੀਂ ਚੱਲਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਕੀ ਲੱਗਦਾ ਵੀ ਫਿਲਮ ਦੇ ਵਿੱਚ ਅਜਿਹੇ ਕਿਹੜੇ ਸੀਨ ਨੇ ਜਾਂ ਕੀ ਸਿੱਖ ਕੌਮ ਨੂੰ ਇਹਦੇ ਨਾਲ?
ਇਹ ਜੀ ਬਹੁਤ ਭੈੜਾ ਕਿਰਦਾਰ ਵਿਖਾ ਰਹੇ ਆ ਮੁਸਲਮਾਨ ਰਾਜਿਆਂ ਦਾ ਤੇ ਸਿੱਖਾਂ ਦੇ ਹੁੰਦਾ ਜ਼ੁਲਮ ਦਾ, ਇਹ ਵਿਖਾ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਿੱਧੀ ਤੇ ਸਪਸ਼ਟ ਜਿਹੇ ਰੂਪ ਦੇ ਵਿੱਚ ਗੱਲ ਕਰੀਏ ਤਾਂ ਗੱਲ ਆਉਂਦੀ ਹੈ ਅਜੀਤ ਡੋਵਾਲ ਦੀ, ਤੇ ਜੇ ਆਪਾਂ ਗੱਲ ਕਰੀਏ ਕਿ ਐਨਐਸਏ ਦਾ ਚੀਫ ਤੇ ਸੋਰਸ ਜਿਵੇਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਦੱਸਿਆ, ਪੰਥਕ ਆਗੂਆਂ ਨੇ ਦੱਸਿਆ, ਉਸ ਵੇਲੇ ਅਸੀਂ ਐਕਟਿਵ ਨਹੀਂ ਸੀਗੇ, ਪਰ ਇਹਨਾਂ ਦੇ ਸੋਰਸ ਦੇ ਆਧਾਰ ਤੇ ਜੇ ਆਪਾਂ ਕਹੀਏ ਤਾਂ ਬਹੁਤ ਮਾੜੀ ਗੱਲ ਆ। ਅਜੀਤ ਡੋਵਾਲ ਨੇ ਜੋ ਪੰਜਾਬ ਦੇ ਵਿੱਚ ਤਸ਼ੱਦਦ ਕਰਵਾਇਆ, ਉਸ ਦੇ ਆਧਾਰਿਤ ਜਾਂ ਉਹਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਜੋ ਤਸ਼ੱਦਦ ਹੋਇਆ, ਬਹੁਤ ਗਲਤ ਹੋਇਆ। ਇਸ ਫਿਲਮ ਦੇ ਵਿੱਚ ਜੋ ਅਜੀਤ ਡੋਵਾਲ ਨੇ ਕੀਤਾ ਪੰਜਾਬ ਦੇ ਵਿੱਚ, ਉਸੇ ਤਰ੍ਹਾਂ ਦੇ ਆਧਾਰਿਤ ਜਿਹੜਾ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਸੀਗਾ। ਐਸਜੀਪੀਸੀ ਨੂੰ ਇਹ ਫਿਲਮ ਦਿਖਾਈ ਸੀ, ਸੋ ਐਸਜੀਪੀਸੀ ਨੇ ਵੀ ਇਸ ਨੂੰ ਗਲਤ ਠਹਿਰਾਇਆ ਸੀ ਕਿ ਜਾਂ ਤਾਂ ਫਿਰ ਪੰਜਾਬ ਪਚਾਨਵੇਂ ਜਿਹੜੀ ਫਿਲਮ ਆ ਦਿਲਜੀਤ ਦੋਸਾਂਝ ਦੀ, ਉਹ ਜਸਵੰਤ ਸਿੰਘ ਖਾਲੜਾ ਤੇ ਬਣਾਈ ਹੋਈ ਹੈ, ਫਿਰ ਉਹ ਕਿਉਂ ਨਹੀਂ ਰਿਲੀਜ਼ ਕਰਦੇ ਤੁਸੀਂ, ਉਹ ਵੀ ਰਿਲੀਜ਼ ਕਰੋ। ਸਿੱਧਾ ਤੇ ਸਪਸ਼ਟ ਗੱਲ ਆ ਕਿ ਡੀਪ ਸਟੇਟ ਜਿਹਦੀ ਆਪਾਂ ਗੱਲ ਕਰਦੇ ਹਾਂ, ਜਾਂ ਆਪਾਂ ਗੱਲ ਕਰੀਏ ਕਿ ਏਜੰਸੀਆਂ, ਜਿਨ੍ਹਾਂ ਏਜੰਸੀਆਂ ਦੀ ਆਪਾਂ ਲਗਾਤਾਰ ਗੱਲ ਹੁੰਦੀ ਆ, ਉਹਨਾਂ ਦੇ ਪ੍ਰਧਾਨ ਅਜੀਤ ਡੋਵਾਲ, ਉਹਨਾਂ ਦੇ ਖਿਲਾਫ ਜਿਹੜਾ ਇਹ ਪ੍ਰਦਰਸ਼ਨ ਜਾਂ ਆਪਾਂ ਕਹਿ ਲਈਏ ਕਿ ਫਿਲਮ ਜਿਹੜੀ ਆ ਉਹ ਬੰਦ ਕਰਵਾਈ ਜਾ ਰਹੀ ਆ। ਸੋ ਹਰੇਕ ਥਾਂ ਤੇ ਅਸੀਂ ਸਿਨੇਮੇ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇੱਕ ਇਹੋ ਜਿਹਾ ਕੋਈ ਸੀਨ ਨਾ ਕ੍ਰੀਏਟ ਹੋਵੇ। ਅਸੀਂ ਵੀ ਸ਼ਾਂਤਮਈ ਚਾਹੁੰਦੇ ਹਾਂ, ਤੁਸੀਂ ਵੀ ਸ਼ਾਂਤਮਈ ਚਾਹੁੰਦੇ ਆ, ਤੇ ਜਿਹੜੀ ਇਹ ਫਿਲਮ ਆ ਇਹ ਬੰਦ ਕਰਵਾਈ ਜਾਵੇ।
ਕਿ ਜੇਕਰ ਲੱਗ ਫਰੀਦਕੋਟ ਦੇ ਵਿੱਚ ਫਿਲਮ ਲੱਗਦੀ ਹੈ ਤਾਂ ਇਸ ਨੂੰ ਬੰਦ ਕਰਾਇਆ ਜਾਏਗਾ?
ਦੇਖੋ, ਸ਼ਾਂਤਮਈ ਪਹਿਲਾਂ ਵੀ ਫਿਲਮਾਂ ਬੰਦ ਕਰਵਾਈਆਂ, ਪਹਿਲਾਂ ਵੀ ਕਾਫੀ ਇਹੋ ਜਿਹੀਆਂ ਗੱਲਾਂ ਹੋਈਆਂ ਤੇ ਉਦੋਂ ਵੀ ਫਿਲਮਾਂ ਬੰਦ ਕਰਾਈਆਂ। ਅਸੀਂ ਅੱਜ ਵੀ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨ ਆਏ ਹਾਂ ਕਿ ਪ੍ਰਸ਼ਾਸਨ ਆਪਦੇ ਤੌਰ ਤੇ ਵੀ ਕੁਝ ਕਰੇ ਨਾ। ਅਸੀਂ ਹਰ ਵਾਰ ਅਸੀਂ ਜਾ ਕੇ ਫਿਲਮ ਬੰਦ ਕਰਾਉਣੇ ਆ, ਪ੍ਰਸ਼ਾਸਨ ਨਾਲ ਸਾਡੇ ਸਹਿਯੋਗ ਜ਼ਰੂਰ ਕਰਦਾ, ਕਿ ਜੇ ਕਿਤੇ ਪ੍ਰਸ਼ਾਸਨ ਆਪਦੇ ਵੱਲੋਂ ਹੀ ਸਹਿਯੋਗ ਕਰਕੇ ਜਿਹੜਾ ਇਹ ਇਹੋ ਜਿਹਾ ਮਾਹੌਲ ਨਾ ਕ੍ਰੀਏਟ ਹੋਣ ਦੇਵੇ ਤਾਂ ਬਹੁਤ ਵਧੀਆ ਗੱਲ ਆ।